ਪਿਛਲੇ ਅੱਠ ਦਿਨਾਂ ਤੋਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ ਕੀਤਾ ਜਾ ਰਿਹਾ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਆਪਣੀ ਮਾਣ ਭੱਤਾ ਲੈਣ ਨੂੰ ਲੈ ਕੇ ਪ੍ਰਦਰਸ਼ਨ ਅਤੇ ਅੱਜ ਉਹਨਾਂ ਵੱਲੋਂ ਚੁ- ਚੁਗੀਆਂ ਗਈਆਂ ਮਾਨ ਸਰਕਾਰ ਦੀਆਂ ਅਸਥੀਆਂ। ਇਸ ਮੌਕੇ ਬੁੱਧਵਾਰ ਨੂੰ ਇੱਕ ਵਜੇ ਦੇ ਲਗਭਗ ਆਗੂਆਂ ਨੇ ਬੋਲਦਿਆਂ ਕਿਹਾ ਕਿ ਪਿਛਲੇ ਚੌਦਾਂ ਮਹੀਨਿਆਂ ਤੋਂ ਇਹਨਾਂ ਆਂਗਣਵਾੜੀ ਮੁਲਾਜ਼ਮਾਂ ਨੂੰ ਮਾਣ ਭੱਤਾ ਨਹੀਂ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਬੀਤੀ ਕੱਲ੍ਹ ਪੰਜਾਬ ਦੀ ਮਾਨ ਸਰਕਾਰ ਦੇ ਜਿੱਥੇ ਇਹਨਾਂ ਵੱਲੋਂ ਪੁਤਲਾ ਫੂਕਿਆ ਗਿਆ ਸੀ ਅਤੇ ਉਸ ਦੀਆਂ ਅੱਜ ਇਹਨਾਂ ਵੱਲੋਂ ਅਸਥੀਆਂ ਅਮ, ਆਪਣਾ ਚੁਗੀਆਂ ਗਈਆਂ। ਇਹਨਾਂ ਵੱਲੋਂ ਇੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਵੱਲੋਂ ਕਾਲੀਆਂ ਚੁੰਨੀਆਂ ਲੈ ਕੇ ਅੱਜ ਮਾਨ ਸਰਕਾਰ ਦੀਆਂ ਅਸਥੀਆਂ ਚੁਗੀਆਂ ਗਈਆਂ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਰਕਟ ਹਾਊਸ ਦੇ ਇਹ ਸਾਰੀਆਂ ਨੇੜੇ ਦੀਆਂ ਤਸਵੀਰਾਂ, ਜਿੱਥੇ ਇਹਨਾਂ ਵੱਲੋਂ ਪੰਜਾਬ ਦੀ ਮਾਨ ਸਰਕਾਰ ਦੀਆਂ ਅਸਥੀਆਂ ਚੁੱਕ ਕੇ ਆਪਣਾ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ ਗਿਆ।
ਸਾਨੂੰ ਪੱਕੇ ਕਰਨਾ ਸੀ, ਹਾਏ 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 ਮਾਨ ਹੋਇਆ, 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 ਮਾਨ ਹੋਇਆ ਮਰ ਗਿਆ, ਮਾਨ ਹੋਇਆ ਮਰ ਗਿਆ, ਆਪਣੀ ਰੰਡੀ ਕਰ ਗਿਆ, ਮਾਨ ਹੋਇਆ ਮਰ ਗਿਆ, ਆਪਣੀ ਰੰਡੀ ਕਰ ਗਿਆ, ਮਾਨ ਹੋਇਆ ਮਰ ਗਿਆ, ਆਪਣੀ ਰੰਡੀ ਕਰ ਗਿਆ। ਜ਼ੋਰ ਦੀ ਪਿੱਟੋ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਜ਼ੋਰ ਦੀ ਪਿੱਟੋ, ਹਾਏ ਹਾਏ, ਜ਼ੋਰ ਦੀ ਪਿੱਟੋ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ, ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ, ਜੇ ਮਾਂ ਤੂੰ ਮਰਨਾ ਸੀ, ਸਾਨੂੰ ਪੱਕੇ ਕਰਨਾ ਸੀ। ਜੇ ਮਾਂ
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਜ਼ਿਲ੍ਹਾ ਪ੍ਰੈਸ ਸਕੱਤਰ। ਅ, ਅੱਜ ਸਾਡਾ ਧਰਨਾ ਜਿਹੜਾ ਹੈ ਅੱਠਵੇਂ ਦਿਨ 'ਚ ਸ਼ਾਮਿਲ ਹੋ ਚੁੱਕਾ ਹੈ ਤੇ ਅੱਜ ਵੀ ਸਰਕਾਰ ਨੇ ਸਾਡੀ ਹਜੇ ਮੰਗ ਪੂਰੀ ਨਹੀਂ ਕੀਤੀ ਹੈਗੀ। ਅਸੀਂ ਕੱਲ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀ, ਜਿਹਦੇ ਅੱਜ ਅਸੀਂ ਅਸਥੀਆਂ ਚੁੱਗ ਕੇ ਲਿਆਏ ਆ। ਇਸ ਕੁੱਜੇ ਵਿੱਚ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਿਹੜੀ ਵੀ ਰਸਮ ਹੁੰਦੀ ਹੈ ਮਰਗਤ 'ਚ ਅਸੀਂ ਉਹ ਪੂਰੀ ਸਾਰੀ ਕਰਾਂਗੇ। ਜਿਸ ਦਿਨ ਇਹਦਾ ਦਿਨ ਬਣੂਗਾ, ਅਸੀਂ ਉਸ ਦਿਨ ਭੋਗ ਰੱਖਾਂਗੇ ਤੇ ਜਿਹੜੀ ਇਹਦੀ ਅਸਥੀ ਹੈ ਉਹ ਵੀ ਅਸੀਂ ਪ੍ਰਵਾਹਿਤ ਕਰਕੇ ਆਵਾਂਗੇ ਜਲ 'ਚ। ਤੇ ਸਾਡੇ ਆਂਗਣਵਾੜੀ ਵਰਕਰਾਂ ਦੀ, ਹੈਲਪਰਾਂ ਦੀ ਜਦੋਂ ਤੱਕ ਤਨਖਾਹ ਨਹੀਂ ਦੇਊਗਾ, ਸਾਡੇ ਰੋਸ਼ ਐਵੇਂ ਹੀ ਚੱਲਦੇ ਰਹਿਣਗੇ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਸਾਡਾ ਅੱਠਵਾਂ ਦਿਨ ਹੋ ਗਿਆ ਜੀ।
ਕਿੰਨੇ ਮਹੀਨੇ ਹੋ ਤਨਖਾਹ ਨਹੀਂ?
ਸਾਨੂੰ ਚੌਦਾਂ ਮਹੀਨੇ ਹੋ ਗਏ ਜੀ, ਜਿਹੜੇ ਮਾਨ ਸਰਕਾਰ ਨੇ ਸਾਨੂੰ ਇੱਕ ਵੀ ਰੁਪਿਆ ਮਾਨ ਭੱਤਾ ਨਹੀਂ ਦਿੱਤਾ ਹੈਗਾ, ਕਿਉਂਕਿ ਕਈ ਕੁੜੀਆਂ ਦੇ ਗੁਜ਼ਾਰੇ ਇਸੇ ਤਨਖਾਹ ਨਾਲ ਚੱਲ ਰਹੇ ਆ ਜੀ। ਉਹਨਾਂ ਨੂੰ ਦੇਖੋ ਕਿੰਨਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੜ ਰਿਹਾ ਹੈ। ਵਿਚਾਰੇ ਕਈ ਇਹੋ ਜਿਹੇ ਵਿਧਵਾ ਹੈ, ਕਈ ਹੈਂਡੀਕੈਪ ਹੈ, ਜਿਹੜੇ ਘਰਾਂ 'ਚ ਵੀ ਕੰਮ ਨਹੀਂ ਕਰ ਸਕਦੀਆਂ, ਵੀ ਉਹ ਇੰਨੀ ਮਜਬੂਰੀ ਆ ਉਹਨਾਂ ਦੀ। ਤਾਂ ਉਹਨਾਂ ਦਾ ਗੁਜ਼ਾਰਾ ਦੇਖੋ ਵੀ ਕਿਵੇਂ ਚੱਲਦਾ ਹੈ, ਉਹ ਕਿੰਨੇ ਮਜਬੂਰ ਹੈ ਵਿਚਾਰੀਆਂ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਵੀ ਸਰਕਾਰ ਸਾਨੂੰ ਪੈਸਾ ਕਿਉਂ ਨਹੀਂ ਦਿੰਦੀ, ਵੀ ਸਾਡਾ ਕੀ ਕਸੂਰ ਹੈ। ਅਸੀਂ ਕਿਹੜਾ ਕੋਈ ਇਹਨਾਂ ਤੋਂ ਭਿੱਖ ਮੰਗ ਰਹੇ ਆ? ਅਸੀਂ ਆਪਣੀ ਮਿਹਨਤ ਦੀ ਕਮਾਈ ਮੰਗ ਰਹੇ ਆ, ਜਿਹੜੀ ਉਹ ਸਰਕਾਰ ਰੋ ਰਹੀ ਹੈ ਦਿੰਦੇ ਹੋਏ ਵੀ। ਤਾਂ ਇਸ ਕਰਕੇ ਅਸੀਂ ਮਾਨ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ ਵੀ ਸਾਡੀ ਸਰਕਾਰ ਜਿਹੜੀ ਤਨਖਾਹ ਹੈ ਉਹ ਮਾਨ ਭੱਤਾ ਸਾਡਾ ਟਾਈਮ ਸਿਰ ਪਾਇਆ ਜਾਵੇ।
ਹੁਣ ਚੌਦਾਂ ਮਹੀਨੇ ਤੋਂ ਲਗਾਤਾਰ ਮਾਨ ਭੱਤਾ ਨਹੀਂ ਦਿੱਤਾ ਜਾਂਦਾ। ਜਦੋਂ ਸੱਤਾ 'ਚ ਸਰਕਾਰ ਆਉਂਦੀ ਹੈ ਤਾਂ ਵੱਡੇ ਵੱਡੇ ਵਾਅਦੇ ਕਰਦੀ ਹੈ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਲੇਕਿਨ ਸਾਡੇ ਵਾਸਤੇ ਉਹਨੇ ਕੁਝ ਵੀ ਨਹੀਂ ਕੀਤਾ ਹੈਗਾ। ਸਾਡੀ ਤਨਖਾਹ ਦੁੱਗਣੀ ਕਰਨੀ ਸੀ, ਦੁੱਗਣੀ ਤਾਂ ਬਹੁਤ ਦੂਰ ਦੀ ਗੱਲਾਂ ਨੇ। ਜਿਹੜਾ ਮਾਨ ਭੱਤਾ ਸਾਡਾ ਮਾ- ਮਿਲਦਾ ਸੀ ਪਹਿਲਾਂ, ਜਿਹੜੀ ਸਰਕਾਰਾਂ ਦਿੰਦੀ ਸੀ, ਉਹ ਮਾਨ ਭੱਤਾ ਵੀ ਸਾਡਾ ਬੰਦ ਕੀਤਾ ਪਿਆ ਚੌਦਾਂ ਮਹੀਨੇ ਤੋਂ। ਇਸ ਕਰਕੇ ਅਸੀਂ ਇਸ ਸਰਕਾਰ ਦਾ ਬਹੁਤ ਵਿਰੋਧ ਕਰਦੇ ਆ। ਸਾਡੀ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਅੱਜ ਉਹਦੀ ਅਸਥੀਆਂ ਚੁਗਣ ਆਈ ਸੀ ਵੀ ਉਹ ਮਰ ਗਿਆ, ਵਧੀਆ ਹੋ ਗਿਆ।
ਇਲੈਕਸ਼ਨ ਆ ਰਿਹਾ, ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਲੱਗਦਾ?
ਇਲੈਕਸ਼ਨ ਆ ਰਿਹਾ ਜੀ, ਇਲੈਕਸ਼ਨ 'ਚ ਕੀ ਦੇਖ ਸਕਦੇ? ਅਸੀਂ ਤਾਂ ਮਾਰਤਾ, ਹੁਣ ਅਸੀਂ ਉਹਨੂੰ ਕੀ ਵੋਟ ਪਾਵਾਂਗੇ? ਅੱਜ ਅਸੀਂ ਉਹਦੀ ਅਸਥੀਆਂ ਲੈ ਕੇ ਚੱਲੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਜੀ, ਮੈਂ ਪ੍ਰਕਾਸ਼ ਕੌਰ ਸੋਈ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਬਠਿੰਡਾ ਜੀ।
ਹਾਂਜੀ, ਕੀ ਮਾਮਲਾ?
ਮੰਗ ਤਾਂ ਸਾਡੀ ਇਹ ਹੀ ਹੈ ਜੀ ਵੀ ਚੌਦਾਂ ਮਹੀਨੇ ਹੋ ਗਏ ਜੀ ਸਾਡਾ ਮਾਨ ਭੱਤਾ ਰੁਕੇ ਨੂੰ। ਤਾਂ ਤੁਸੀਂ ਦੇਖੋ ਵੀ ਇੱਕ ਦਿਨ ਵੀ, ਇੱਕ ਮਹੀਨਾ ਤਨਖਾਹ ਤੋਂ ਦੋ ਦਿਨ ਲੇਟ ਹੋ ਜੇ ਤਾਂ ਕਿਸ ਤਰ੍ਹਾਂ ਮੁਲਾਜ਼ਮ ਦਾ ਅਹ, ਕੀ ਹਾਲ ਹੋ ਜਾਂਦਾ, ਜਿਨ੍ਹਾਂ ਨੇ ਆਪਣੇ ਸਾਰੇ ਮਹੀਨੇ ਦਾ ਬਜਟ ਲੋਕਾਂ ਤੋਂ ਰਾਸ਼ਨ ਉਧਾਰ ਲੈ ਕੇ ਚਲਾਇਆ ਹੁੰਦਾ, ਤਾਂ ਚੌਦਾਂ ਮਹੀਨੇ ਦਾ ਰਾਸ਼ਨ ਕੌਣ ਦਿੰਦਾ ਜੀ? ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਦਾ ਜ਼ਮਾਨਾ ਹੈ। ਜਿਹੜੀਆਂ ਵਿਡੋ ਔਰਤਾਂ ਹੈ ਜਾਂ ਤਲਾਕਸ਼ੁਦਾ ਨੇ, ਇਕੱਲੀਆਂ ਸਿੰਗਲ ਹੈ, ਤਾਂ ਉਹ ਕਿਸ ਤਰ੍ਹਾਂ ਪਰਿਵਾਰ ਚਲਾ ਰਹੀਆਂ? ਚਲੋ ਜਿਨ੍ਹਾਂ ਦੇ ਜੈਂਟਸ ਹੈਗੇ ਆ, ਉਹ ਤਾਂ ਕਿਵੇਂ ਨਾ ਕਿਵੇਂ ਕਰਕੇ ਕਰ ਰਹੇ ਆ, ਜਾਂ ਜਿਨ੍ਹਾਂ ਦੇ ਕੁਝ ਪੂੰਜੀ ਆ, ਦੁਕਾਨਾਂ ਵਗੈਰਾ, ਤਾਂ ਜਿਹੜੇ ਆਮ ਗਰੀਬ ਤਬ- ਤਬਕੇ ਦੇ ਲੋਕ ਆ, ਉਹਨਾਂ ਨੂੰ ਅਹ, ਕਿਸ ਤਰ੍ਹਾਂ ਸਰਕਾਰ ਅੱਖੋਂ ਪਰੋਖੇ ਕਰ ਸਕਦੀ ਹੈ?
ਅੱਜ ਕਿਸ ਤਰ੍ਹਾਂ, ਅੱਜ ਕੀ ਕੀਤਾ?
ਅੱਜ ਦੇਖੋ ਜੀ, ਕੱਲ ਅਸੀਂ ਮਾਨ ਸਰਕਾਰ ਦਾ ਪੁਤਲਾ ਫੂਕਿਆ ਸੀਗਾ ਤੇ ਅੱਜ ਅਸੀਂ ਫੁੱਲ ਚੁਗੇ ਆ ਜੀ। ਤਾਂ ਹੁਣ ਅਸੀਂ ਜਿਸ ਤਰ੍ਹਾਂ ਬਣਦਾ ਦਿਨ ਹੋਊਗਾ, ਭੋਗ ਦੀ ਰਸਮ ਵੀ ਕਰਾਂਗੇ।